ਵੇਖ ਕੇ ਕਮਾਈ ਪਲੰਘਾਂ ਵਾਲਿਆਂ ਦੀ, ਪੋਨੇ ਵਾਲਿਆਂ ਦੀ, ਜਾਂਦੇ ਸੇਵਾ ਕਮਾਉਂਦੇ ਆ।
ਸੇਵਕ ਦਾ ਪ੍ਰੇਮ ਵੇਖ ਕੇ ਜੇ ਸਤਿਗੁਰ ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਬਿਠਾ ਕੇ ਉੱਤੇ ਪਰੜੇ ਦੇ ਇਸ਼ਨਾਨ ਕਰਾਉਂਦੇ ਪੋਨੇ ਵਾਲੇ ਬਾਬੇ ਪਲੰਘਾਂ ਵਾਲਿਆਂ ਨੂੰ, ਨਾਲੇ ਮੀਰੀਆਂ ਪੀਰੀਆਂ ਬਖਸ਼ੀਆਂ ਉਹਨਾਂ ਨੂੰ, ਨਾਲੇ ਥਾਪੀਆਂ ਖੁਸ਼ੀ ਦੇ ਵਿੱਚ
ਲਾਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ
ਜੀ ਸਤਿਗੁਰ
ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਆਂਦੇ ਪਲੰਘਾਂ ਵਾਲਿਆਂ ਨੂੰ ਤੂੰ ਮੇਲਾ ਲਾ ਲਾ ਜਾ ਕੇ, ਪਹਿਲੀ ਸਾਉਣ ਦਾ ਕੱਕੜੇ ਦਾ, ਸਾਡੇ ਕੋਲੇ ਆਈਂ ਨਾ, ਅਸੀਂ ਤੇਰੇ ਕੋਲੇ ਆਇਆ ਕਰਾਂਗੇ। ਇਹ ਮੋਹਰਾਂ ਸੀ ਖੁਸ਼ੀਆਂ ਦੇ ਵਿੱਚ
ਲਾਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ ਸਤਿਗੁਰ ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਜਦੋਂ ਮੇਲਾ ਆਉਂਦਾ ਕੱਕੜੇ ਵਾਲਾ, ਖੁਸ਼ੀਆਂ ਹੋ ਜਾਂਦੀਆਂ ਪਲੰਘਾਂ ਵਾਲੀ ਸੱਚੀ ਸਰਕਾਰ ਨੂੰ। ਜਦੋਂ ਪੋਨੇ ਵਾਲਿਆਂ ਨੂੰ ਸੰਗਤ ਵਾਲੇ ਆਣ ਕੇ ਤੇ ਆਉਂਦੇ
ਆ। ਸੇਵਕ ਦਾ ਪ੍ਰੇਮ ਵੇਖ ਕੇ
ਜੀ ਸਤਿਗੁਰ
ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਕਰਕੇ ਰਾਤਾਂ ਦੀਆਂ ਸਵਾਰੀਆਂ ਪੋਨੇ ਵਾਲੇ ਪਲੰਘਾਂ ਵਾਲੇ, ਅਸਵਾਰੀ ਹੁੰਦੀ ਉੱਤੇ ਹਾਥੀ ਦੇ, ਜਦੋਂ ਵਿੱਚ ਜੀ ਖੁਸ਼ੀਆਂ ਦੇ ਆਉਂਦੇ ਆ।
ਸੇਵਕ ਦਾ ਪ੍ਰੇਮ ਵੇਖ ਕੇ।
ਜੀ ਸਤਿਗੁਰ ਚੱਲ
ਕੇ ਕਰੋੜਾਂ ਪੈਂਡਾ ਆਉਂਦੇ ਆ, ਸੇਵਕ ਦਾ ਪ੍ਰੇਮ ਵੇਖ ਕੇ।
ਤਾਈਓ ਪਲੰਘਾਂ ਵਾਲੇ ਸਿਫਤਾਂ ਕਰਦੇ ਉਹਨੇ ਸ਼ਾਹ ਜਗਰਾਵਾਂ ਵਾਲੇ ਰੱਬ ਸੱਚੇ ਦੀਆਂ, ਜਿਹੜੇ ਬਿਨਾਂ ਤਾਈਓ ਰੋਗ
ਹਟਾਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ ਜੇ ਸਤਿਗੁਰ ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਐਵੇਂ ਕੁਰਸੀ ਵਾਲੇ ਕਹਿੰਦੇ ਜਦੋਂ ਜਸ ਹੁੰਦਾ ਹੋਵੇ ਪਲੰਘਾਂ ਵਾਲਿਆਂ ਦਾ, ਸਾਨੂੰ ਗਜ ਗਜ ਚੜ੍ਹ ਜਾਂਦੀਆਂ ਲਾਲੀਆਂ ਉੱਤੇ ਚਿਹਰਿਆਂ ਦੇ, ਜਦ ਉਹਨਾਂ ਦੇ ਗੁਣਾਂ ਨੂੰ ਗਾਉਂਦੇ ਆ।
ਸੇਵਕ ਦਾ ਪ੍ਰੇਮ ਵੇਖ ਕੇ
ਜੀ ਸਤਿਗੁਰ ਚੱਲ ਕੇ
ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਐਵੇਂ ਸਤਿਗੁਰ ਕੁਰਸੀ ਵਾਲੇ ਸੇਵਾ ਕਰਦੇ ਹੁੰਦੇ ਸੀ ਪਲੰਘਾਂ ਵਾਲੀ ਸੱਚੀ ਸਰਕਾਰ ਦੀ, ਜਿਹੜੇ ਕੋਲ ਪਲੰਘ ਦੇ ਕੁਰਸੀ ਡਾਹੁੰਦੇ ਆ।
ਸੇਵਕ ਦਾ ਪ੍ਰੇਮ ਵੇਖ ਕੇ
ਜੀ ਸਤਿਗੁਰ ਚੱਲ ਕੇ
ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਦੁੱਖ ਰੋਗ ਕਹਾਰੀ ਬਿਮਾਰੀ ਚੱਕਦੇ ਧਰਮ ਦੀਆਂ ਕੁੱਲ ਜੀਵਾਂ ਦੇ ਵਿੱਚੋਂ ਸਰੀਰ ਦਿਆਂ, ਜਿਹੜੇ ਚੱਲ ਕੇ ਦਵਾਰੇ ਤੇਰੇ
ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ ਜੇ ਸਤਿਗੁਰ ਚੱਲ ਕੇ ਕਰੋੜਾਂ ਪੈਂਡਾ ਆਉਂਦੇ ਆ। ਸੇਵਕ ਦਾ ਪ੍ਰੇਮ ਵੇਖ ਕੇ।
ਨਿਮਾਣਿਆਂ ਦਾ ਮਾਣ ਗੁਰੂ ਹੈ, ਨਿਓਟਿਆਂ ਦੀ ਓਟ ਗੁਰੂ ਹੈ, ਨਾ ਧਿਰਿਆਂ ਦੀ ਧਿਰ ਗੁਰੂ ਹੈ, ਨਾ ਆਸਰਿਆਂ ਦਾ ਆਸਰਾ ਗੁਰੂ ਹੈ, ਨਾ ਪਤਿਆਂ ਦੀ ਪਤ ਗੁਰੂ ਹੈ, ਨਾ ਗਤਿਆਂ ਦੀ ਗਤ ਗੁਰੂ ਹੈ। ਸਭ ਦੀ ਗਤ ਕਰ ਦਿਓ ਮਾਲਕੋ, ਕੋਈ ਰੂਹ ਰੁਲਦੀ ਫਿਰਦੀ ਰਵੇ ਨਾ। ਤੇਰੀ ਨਾਲ ਕਿਰਪਾ ਦੇ ਤੁਸੀਂ ਸਾਰੀ ਨੂੰ ਬੇੜਿਆਂ ਤੇ
ਚੜਾਉਂਦੇ ਹੈ। ਸੇਵਕ ਦਾ ਪ੍ਰੇਮ ਵੇਖ ਕੇ ਜੀ ਸਤਿਗੁਰ ਚੱਲ ਕੇ ਕਰੋੜਾ ਪੈਂਡਾ ਆਉਂਦੇ। ਸੇਵਕ ਦਾ ਪ੍ਰੇਮ ਵੇਖ ਕੇ।